ਦੋ ਤਿੰਨ ਮਹੀਨੇ ਪਹਿਲਾਂ ਮੇਰੀ ਵਾਈਫ ਮੇਰੇ ਬੱਚੇ ਤੇ ਮੇਰੇ ਬਜ਼ੁਰਗਾਂ ਨੂੰ ਛੱਡ ਕੇ ਕਿਸੇ ਅਨਨੋਨ ਬੰਦੇ ਨਾਲ ਭੱਜ ਚੁੱਕੀ ਸੀਗੀ। ਪੰਜ ਮੇਰੇ ਉੱਤੇ ਦਰਖਾਸਤਾਂ ਦਿੱਤੀਆਂ, ਜੋ ਕਿ ਮੈਂ ਇੱਕ ਸਾਲ ਦੇ ਵਿੱਚ ਇਹ ਝੂਠੀਆਂ ਸਾਬਤ ਕਰ ਚੁੱਕਿਆ। ਉਹਨਾਂ ਨੇ ਇਹਨਾਂ ਨੂੰ ਦੋਨਾਂ ਨੂੰ ਬੇਦਖਲ ਕੀਤਾ ਹੋਇਆ ਸੀਗਾ, ਮੇਰੇ ਸਹੁਰਾ ਸਾਹਿਬ ਤੇ ਮੇਰੀ ਐਕਸ ਪਤਨੀ ਨੂੰ। ਮੈਂ ਜਦੋਂ ਕੁੰਡੇ ਜਿੰਦੇ ਲਾ ਕੇ ਆਪਣਾ ਗੁਰਦੁਆਰਾ ਸਾਹਿਬ ਜਾਣ ਲੱਗਿਆ ਤੇ ਮੇਰੇ ਤੇ ਇਹਨਾਂ ਨੇ ਪੱਚੀ ਤੀਹ ਜਣਿਆਂ ਨੇ ਅਟੈਕ ਕੀਤਾ ਤੇ ਆਹ ਮੇਰੇ ਹਾਲ ਦੇਖ ਸਕਦੇ ਹੋ, ਸਾਰਾ ਪਾੜਤਾ।
ਉਹ ਜਿਹੜੀ ਕੁੜੀ ਆਈ ਆ, ਉਹ ਨਿਕਲ ਕੇ ਗਈ ਹੋਈ ਆ ਪਿਛਲੇ ਸਾਲ ਫਰਵਰੀ ਦੀ।
ਜੀ। ਜੀ।
ਸਾਡੀ ਉਹ ਕਿਸੇ ਦੀ ਨਹੀਂ ਬਣੀ। ਅਸੀਂ ਹੁਣ ਇਹ ਮੁੰਡੇ ਦੇ ਨਾਲ ਖੜੇ ਆ। ਮੁੰਡਾ ਸੱਚਾ ਸਹੀ ਆ, ਬਜ਼ੁਰਗਾਂ ਨੂੰ ਸਾਂਭਦਾ।
ਤੁਹਾਡਾ
ਨਾ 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 ਨਾ, ਆਹ ਦੇਖੋ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Gal Punjab di। Gal Punjab di ਦੇਖ ਰਹੇ ਤਮਾਮ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਹਲਕਾ ਸਾਹਨੇਵਾਲ ਦੇ ਵਿੱਚ ਮੌਜੂਦ ਹੈ, ਜਿੱਥੋਂ ਕਿ ਇੱਕ ਲੜਕੀ ਵੱਲੋਂ ਆਪਣੇ ਸਹੁਰਾ ਪਰਿਵਾਰ ਦੇ ਉੱਤੇ ਗੰਭੀਰ ਦੋਸ਼ ਲਗਾਏ ਜਾ ਰਹੇ ਨੇ। ਉਹਨਾਂ ਦਾ ਸਹੁਰਾ ਪਰਿਵਾਰ ਵੀ ਸਾਡੇ ਨਾਲ ਮੌਜੂਦ ਹੈ ਤੇ ਉਹ ਲੜਕੀ ਵੀ ਮੌਜੂਦ ਹੈ। ਤੇ ਕਿਤੇ ਨਾ ਕਿਤੇ ਤੁਹਾਨੂੰ ਦੱਸ ਦਈਏ ਕਿ ਇਸ ਲੜਕੀ ਦੇ ਸਹੁਰੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਲੜਕੀ ਨਸ਼ਾ ਤਸਕਰਾਂ ਦੇ ਨਾਲ ਜਿਹੜੇ ਕਿ ਮਿਲ ਜੁਲ ਰਹੀ ਹੈ ਤੇ ਨਾਲ ਦੇ ਨਾਲ ਦੱਸ ਦਈਏ ਕਿ ਪਰਿਵਾਰ ਦਾ ਇਹ ਵੀ ਕਹਿਣਾ ਵੀ ਇਸ ਲੜਕੇ ਦਾ ਲੜਕੀ ਦਾ ਸਾਡੇ ਨਾਲ ਤਲਾਕ ਹੋ ਚੁੱਕਿਆ ਹੈ, ਪਰ ਲੜਕੀ ਜਿਹੜੀ ਕਿ ਜਿਹੜੇ ਉਹਨਾਂ ਦੇ ਦਾਦੇ ਦੀ ਪ੍ਰਾਪਰਟੀ ਨੂੰ ਹੜਪਣ ਵਾਸਤੇ ਇੱਕ ਸਕੀਮ ਬਣਾ ਰਹੀ ਹੈ, ਗੇਮ ਬਣਾ ਰਹੀ ਹੈ। ਕੀ ਪੂਰਾ ਸੱਚ ਹੈ? ਦੋਨੋਂ ਪਰਿਵਾਰ ਸਾਡੇ ਨਾਲ ਮੌਜੂਦ ਹੈ, ਆਓ ਮਿਲਦੇ ਹਾਂ ਤੇ ਕਰਦੇ ਹਾਂ ਦੋਨਾਂ ਪਰਿਵਾਰਾਂ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ।
ਸਰ, ਕੀ ਨਾਮ ਅਤੇ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ?
ਮੇਰਾ ਨਾਮ ਹੈ ਸੁਖਜਿੰਦਰ ਸਿੰਘ ਤੇ ਰਹਿਣ ਵਾਲਾ ਮੈਂ ਸਾਹਨੇਵਾਲ ਦਾ ਤੇ ਉਰੇ।
ਸਰ, ਕੀ ਮਾਮਲਾ ਹੋਇਆ ਸੀ ਕਿ ਅੱਜ ਜਿਹੜੇ ਕਿ ਤੁਹਾਡੇ ਐਕਸ ਪਤਨੀ ਨੇ ਉਹਨਾਂ ਦੇ ਵੱਲ ਗੰਭੀਰ ਦੋਸ਼ ਲਗਾਏ ਗਏ ਨੇ ਤੁਹਾਡੇ ਉੱਪਰ, ਕੀ ਮਾਮਲਾ ਸੀ ਪੂਰਾ, ਉਹਦੇ ਬਾਰੇ ਥੋੜਾ ਜਿਹਾ ਜਾਣਕਾਰੀ ਦਿਓ।
ਮਾਮਲਾ ਇਹ ਸੀਗਾ, ਅੱਜ ਤੋਂ ਇੱਕ ਸਾਲ ਦੋ ਤਿੰਨ ਮਹੀਨੇ ਪਹਿਲਾਂ ਮੇਰੀ ਵਾਈਫ ਮੇਰੇ ਬੱਚੇ ਤੇ ਮੇਰੇ ਬਜ਼ੁਰਗਾਂ ਨੂੰ ਛੱਡ ਕੇ ਕਿਸੇ ਅਨਨੋਨ ਬੰਦੇ ਨਾਲ ਭੱਜ ਚੁੱਕੀ ਸੀਗੀ।
ਜੀ।
ਤੇ ਇਹਨੇ ਮੇਰੇ ਉੱਤੇ ਤਿੰਨ ਕੋਰਟ ਕੇਸ ਲਵਾਏ ਤੇ ਪੰਜ ਮੇਰੇ ਉੱਤੇ ਦਰਖਾਸਤਾਂ ਦਿੱਤੀਆਂ, ਜੋ ਕਿ ਮੈਂ ਇੱਕ ਸਾਲ ਦੇ ਵਿੱਚ ਇਹ ਝੂਠੀਆਂ ਸਾਬਤ ਕਰ ਚੁੱਕਿਆ। ਮੇਰੇ ਕੋਲ ਪੀਜੀ ਨੰਬਰ ਹੈਗੇ ਨੇ, ਠੀਕ ਹੈ ਜੀ, ਕੋਰਟ ਦੇ ਸਾਰਾ ਮੇਰੇ ਵਿੱਚ ਬਾਇਓਡਾਟਾ ਹੈਗਾ, ਜਿਹੜੇ ਤਿੰਨੇ ਕੋਰਟ ਕਲੋਜ਼ ਕਰਾ ਚੁੱਕਿਆ ਮੈਂ ਤੇ ਮੇਰੇ ਝੂਠੀਆਂ ਦਰਖਾਸਤਾਂ ਦਿੰਦੀ ਸੀਗੀ। ਤੇ ਹੁਣ ਮੇਰੀ ਇਹਦੇ ਨਾਲ ਡਿਸਪਿਊਟ ਸੀਗਾ, ਜੋ ਸਾਰਾ ਹੀ ਫਾਈਨਲ ਹੋ ਚੁੱਕਿਆ।
ਜੀ।
ਠੀਕ ਹੈ ਜੀ, ਤਲਾਕ ਵਗੈਰਾ ਮੇਰਾ ਕੋਰਟ ਦੇ ਥਰੂ ਤੇ ਜਿੰਨੇ ਕੇਸ ਚੱਲਦੇ ਸੀਗੇ ਸਾਰੇ ਕੁਝ ਬੰਦ ਹੋ ਚੁੱਕੇ ਨੇ
ਜੀ।
ਜਦੋਂ ਇਹ ਜੇ ਕਿਸੇ ਹੋਰ ਵਿਅਕਤੀ ਦੇ ਨਾਲ ਗਏ ਆ ਤੇ ਉਦੋਂ ਤੁਸੀਂ ਪੁਲਿਸ ਕੰਪਲੇਂਟ ਵਗੈਰਾ ਉਹਦੇ ਵਿੱਚ ਕੀਤੀ ਗਈ ਸੀ ਇਹਨਾਂ ਦੇ ਉੱਪਰ?
ਬਿਲਕੁਲ ਬਿਲਕੁਲ ਕੀਤੀ ਗਈ ਸੀਗੀ ਤੇ
ਤੇ ਕੀ ਪੁਲਿਸ ਪ੍ਰਸ਼ਾਸਨ ਨੇ ਕੋਈ ਤੁਹਾਨੂੰ ਲਿਖਤੀ ਦੇ ਵਿੱਚ ਕੁਛ ਜਾਂ ਇਹਨਾਂ ਦੇ ਉੱਪਰ ਕਾਰਵਾਈ?
ਨਹੀਂ, ਕੁਝ ਨਹੀਂ ਦਿੱਤਾ। ਉਹ ਕਹਿੰਦੇ ਵੀ ਕੋਰਟ ਦੇ ਵਿੱਚ ਤੁਹਾਡਾ ਕੇਸ ਚੱਲਦੇ ਆ, ਉੱਤੇ ਨਿਬੜੋ ਆਪ।
ਜੀ, ਤੇ ਜਿਹੜਾ ਕਿ ਜਿਹੜਾ ਕਿ ਅੱਜ ਜਿਹੜਾ ਵਾਰਦਾਤ ਹੋਈ ਆ, ਕੀ ਗੱਲਬਾਤ ਹੋਈ ਸੀ ਕਿ ਕੀ ਕਿਸ ਤਰੀਕੇ ਨਾਲ ਜਿਹੜੀ ਇਹ ਘਟਨਾ ਸਾਰੀ ਵਾਪਰੀ ਹੈ?
ਇਹ ਇਹ ਵਾਰਦਾਤ ਐ ਹੋਈ ਸੀਗੀ, ਜਦੋਂ ਇਹ ਘਰੋਂ ਭੱਜੀ ਸੀਗੀ ਤੇ ਬਜ਼ੁਰਗ ਨੂੰ ਮੇਰੇ ਕੋਲ ਰਹਿ ਗਏ ਸੀਗੇ ਇਹਦੇ ਦਾਦਾ ਜੀ ਤੇ ਇੱਕ ਬੇਟਾ, ਤੇ ਉਹ ਮੇਰੇ ਨਾਲ ਰਹਿੰਦੇ ਸੀਗੇ ਤੇ ਉਹਨਾਂ ਦੀ ਅਚਾਨਕ ਡੈਥ ਹੋ ਗਈ ਆ ਪੰਦਰਾਂ ਤਰੀਕ ਨੂੰ, ਤੇ ਉਹਨਾਂ ਨੇ ਇਹਨਾਂ ਨੂੰ ਦੋਨਾਂ ਨੂੰ ਬੇਦਖਲ ਕੀਤਾ ਹੋਇਆ ਸੀਗਾ, ਮੇਰੇ ਸਹੁਰਾ ਸਾਹਿਬ ਤੇ ਮੇਰੀ ਐਕਸ ਪਤਨੀ ਨੂੰ, ਤੇ ਉਹ ਜ਼ਮੀਨ ਜਾਇਦਾਦ ਸਾਰੇ ਕਾਗਜ਼ ਤੋਂ ਇਹ ਬੇਦਖਲ ਸੀਗੇ।
ਜੀ। ਹੂੰ ਜੀ। ਹੂੰ
ਚਲੋ ਫਿਰ ਵੀ ਇਹ ਮੇਰੇ ਨਾਲ ਧੱਕਾ ਕਰਕੇ ਆਪਣੀ ਫਿਰ ਵੀ ਜ਼ਮੀਨ ਲੈ ਗਏ ਸੀ ਮੇਰੇ ਤੋਂ।
ਹੂੰ
ਠੀਕ ਹੈ ਜੀ। ਤੇ ਹੁਣ ਭੋਗ ਸੀਗਾ ਉਹਨਾਂ ਦਾ ਅੱਜ, ਤੇ ਮੈਂ ਆਪਣੇ ਬਜ਼ੁਰਗਾਂ ਦਾ ਭੋਗ ਪਾ ਰਿਹਾ ਸੀਗਾ ਤੇ ਘਰੇ ਮੈਂ ਸੁਖਮਨੀ ਸਾਹਿਬ ਦਾ ਪਾਠ ਖਲਾਇਆ ਸੀਗਾ, ਘਰੇ ਅਰਦਾਸ ਕਰਾ ਕੇ ਅਸੀਂ ਗੁਰਦੁਆਰਾ ਸਾਹਿਬ ਭੋਗ ਪਾਉਣਾ ਸੀਗਾ।
ਹੂੰ
ਤੇ ਉਸ ਤੋਂ ਬਾਅਦ ਸਾਰਾ ਪਰਿਵਾਰ ਮੇਰਾ ਗੁਰਦੁਆਰਾ ਸਾਹਿਬ ਚਲੇ ਗਿਆ ਤੇ ਮੈਂ ਜਦੋਂ ਕੁੰਡੇ ਜਿੰਦੇ ਲਾ ਕੇ ਆਪਣਾ ਗੁਰਦੁਆਰਾ ਸਾਹਿਬ ਜਾਣ ਲੱਗਿਆ ਤੇ ਮੇਰੇ ਤੇ ਇਹਨਾਂ ਨੇ ਪੱਚੀ ਤੀਹ ਜਣਿਆਂ ਨੇ ਅਟੈਕ ਕੀਤਾ ਤੇ ਆਹ ਮੇਰੇ ਹਾਲ ਦੇਖ ਸਕਦੇ ਹੋ, ਸਾਰਾ ਪਾੜਤਾ ਤੇ ਮੇਰੇ ਇੱਕ ਦੰਦ ਤੇ ਵੀ ਫ੍ਰੈਕਚਰ ਹੈਗਾ, ਕੱਲ ਨੂੰ ਅਹ ਉਹਦੇ ਵਿੱਚ ਦੇਖਦੇ ਆ।
ਹੂੰ ਹੂੰ ਜੀ। ਜੀ, ਤੁਸੀਂ ਦਾਅਵਾ ਕਰ ਰਹੇ ਹੋ ਕਿ ਉਹਨਾਂ ਦੀ ਜਿਹੜੀ ਅ, ਹੱਤਿਆ, ਡੈਥ ਹੈ ਜਿਹੜੀ, ਉਹ ਨੈਚੁਰਲ ਡੈਥ ਹੈ, ਲੇਕਿਨ ਤੁਹਾਡੀ ਐਕਸ ਵਾਈਫ ਹੈ ਜਿਹੜੇ, ਉਹਨਾਂ ਨੇ ਕਲੇਮ ਕੀਤਾ ਹੈ ਕਿ ਉਹਨਾਂ ਦੀ ਹੱਤਿਆ ਕੀਤੀ ਗਈ ਸੀਗੀ ਔਰ ਪਰਿਵਾਰ ਨੂੰ ਜਾਣਕਾਰੀ ਨਹੀਂ ਦਿੱਤੀ ਗਈ, ਸੰਸਕਾਰ ਜਿਹੜਾ ਉਹਨਾਂ ਦੀ ਜਾਣਕਾਰੀ ਤੋਂ ਬਿਨਾਂ ਕਰ ਦਿੱਤਾ ਗਿਆ।
ਫਿਰ ਦੇਖੋ ਸਰ, ਇੱਕ ਸਾਲ ਤਿੰਨ ਮਹੀਨੇ ਹੋ ਗਏ ਉਹਨਾਂ ਨੂੰ ਗਈ ਨੂੰ ਤੇ ਸਾਂਭ ਸੰਭਾਲ ਟੇਕ ਕੇਅਰ ਮੈਂ ਕਰ ਰਿਹਾ, ਪਾਵਰ ਆਫ ਅਟਰਨੀ ਮੇਰੇ ਕੋਲ ਸੀ।
ਹੂੰ ਜੀ। ਜੀ।
ਜਿੱਦਣ ਮੈਂ ਇੱਥੋਂ ਪਿੰਡੋਂ ਆਪਣੇ ਪਿੰਡ ਨੂੰ ਲੈ ਕੇ ਗਿਆ, ਉਹ ਸਾਡਾ ਸਾਰਾ ਕੁਝ ਕਰਕੇ ਲੈ ਕੇ ਗਏ ਆ, ਸਾਰਿਆਂ ਸਹਿਮਤੀ ਦੇ ਨਾਲ ਗਏ ਆ ਔਰ ਨਹੀਂ ਸੀਗੇ।
ਜੀ। ਹੂੰ
ਠੀਕ ਹੈ ਜੀ। ਉਹ ਸਾਰੀ ਕੇਅਰ ਮੈਂ ਕਰਦਾ ਸੀਗਾ। ਬਕਾਇਦਾ ਬਾਪੂ ਜੀ ਨੇ ਇਹਨਾਂ ਨੂੰ ਬੇਦਖਲ ਕੀਤਾ ਹੋਇਆ ਸੀਗਾ। ਬਕਾਇਦਾ ਮੈਨੂੰ ਕਹਿ ਕੇ ਗਏ ਸੀਗੇ ਵੀ ਇਹ ਸਾਡੀ ਗੰਦੀ ਔਲਾਦ ਆ, ਵੀ ਇਹਦਾ ਮੈਨੂੰ ਮੋਢਾ ਨਾ ਲਵਾਇਓ, ਵੀ ਇਹ ਮੈਨੂੰ ਮਾਂ ਪਿਓ ਨੂੰ ਮੇਰੇ ਗਾਲਾਂ ਕੱਢਦੇ ਆ।
ਹੂੰ
ਤੇ ਇੱਕ ਤੁਹਾਨੂੰ ਹੋਰ ਦੱਸ ਦਵਾਂ, ਜਿਹੜੇ ਇਹ ਦਾਅਵੇ ਕਰ ਰਹੇ ਨੇ, ਇਹ ਦੋਨਾਂ ਦੀ ਮੇਰੇ ਕੋਲ ਵੀਡੀਓ ਪਈ ਹੈ, ਬਕਾਇਦਾ ਦੋਨੇ ਬਾਪੂ ਜੀ ਦੇ ਥੱਪੜ ਮਾਰਦੇ।
ਹੂੰ
ਸੋਹਰਾ ਸਾਹਿਬ ਦੀ ਕੁੱਟਦੀ ਮੇਰੇ ਕੋਲ ਵੀਡੀਓ ਪਈ ਹੈ, ਬਾਪੂ ਜੀ ਨੂੰ ਕੁੱਟਿਆ ਉਹਨਾਂ ਨੇ, ਤਾਂ ਮੈਂ ਉਹਨਾਂ ਨੂੰ ਪਿੰਡ ਲੈ ਕੇ ਗਿਆ।
ਜੀ।
ਬਾਪੂ ਜੀ ਨੇ ਬਕਾਇਦਾ ਕਿਹਾ ਵੀ ਮੈਨੂੰ ਇਹਨੇ ਮਾਰ ਦੇਣਾ, ਵੀ ਦਾਰੂ ਪੀਂਦਾ, ਮੈਨੂੰ ਪਿੰਡ ਲੈ ਜਾ, ਤੇ ਬੇਦਖਲ ਕੀਤੇ ਹੋਏ ਸੀ।
ਠੀਕ ਹੈ।
ਇਹ
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਵੀ ਦੇਖੋ ਵੀ ਮੈਂ ਬੱਚਾ ਪਾਲਣਾ ਤੇ ਮੈਨੂੰ ਹਰਾਸਮੈਂਟ ਕਰ ਰਹੇ ਨੇ, ਬਸ ਵੀ ਚੈਨ ਦੀ ਜ਼ਿੰਦਗੀ ਜਿਉਣਾ ਚਾਹੁੰਦਾ।
ਚੈਨ ਦੀ
ਮੈਂ ਸਾਰਾ ਕੁਝ ਦੇਤਾ ਉਹਨਾਂ ਨੂੰ ਜੋ ਹੱਕ ਸੀਗਾ ਉਹਨਾਂ ਦਾ, ਤੇ ਮੈਨੂੰ ਹੁਣ ਆਰਾਮ ਨਾਲ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ।
ਤੁਹਾਨੂੰ ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਮਾਤਾ ਜੀ?
ਜਸਵਿੰਦਰ ਕੌਰ।
ਮਾਤਾ ਜੀ, ਅੱਜ ਇੱਕ ਲੜਕੇ ਦੀ ਝੜਪ ਹੋਈ ਆ, ਤੁਹਾਡਾ ਉਹਦੇ ਨਾਲ ਕੀ ਰਿਸ਼ਤਾ ਵਾ ਤੇ ਕੀ ਕਾਰਨ ਸੀ ਉਹ ਝੜਪ ਨੂੰ?
ਉਹ ਜਿਹੜੀ ਕੁੜੀ ਆਈ ਆ, ਉਹ ਨਿਕਲ ਕੇ ਗਈ ਹੋਈ ਆ ਪਿਛਲੇ ਸਾਲ ਫਰਵਰੀ ਦੀ।
ਜੀ। ਜੀ। ਜੀ।
ਸਾਡੀ ਉਹ ਕਿਸੇ ਦੀ ਨਹੀਂ ਬਣੀ। ਅਸੀਂ ਹੁਣ ਇਹ ਮੁੰਡੇ ਦੇ ਨਾਲ ਖੜੇ ਆ। ਮੁੰਡਾ ਸੱਚਾ ਸਹੀ ਆ, ਬਜ਼ੁਰਗਾਂ ਨੂੰ ਸਾਂਭਦਾ।
ਤੁਹਾਡਾ ਕੀ ਰਿਸ਼ਤਾ ਉਸ ਲੜਕੀ ਦੇ ਨਾਲ?
ਮੇਰੀ ਭਾਣਜੀ ਸੀ, ਮੈਂ ਉਹਦੀ ਮਾਸੀ ਸੀ।
ਜੀ, ਆਹ ਜਿੰਨੇ ਵੀ ਪਿੰਡ ਦੇ ਲੋਕ ਆਏ ਨੇ, ਉਹ ਕਿਹਨਾਂ ਦੇ ਨਾਲ ਆਏ ਨੇ?
ਜਿੰਨੇ ਆ ਨਾਲ ਖੜੇ ਨੇ, ਅਸੀਂ ਮੁੰਡੇ ਦੇ ਨਾਲ ਆਏ ਆ। ਕੁੜੀ ਦੇ ਚਾਚੇ ਤਾਏ ਨੇ, ਮੈਂ ਮਾਸੀ ਆ, ਮਾਮਾ, ਅਸੀਂ ਸਾਰੇ ਰਲ ਕੇ ਮੁੰਡੇ ਦੇ ਨਾਲ ਖੜੇ ਆ।
ਤੇ ਪ੍ਰਸ਼ਾਸਨ ਦੇ ਕੋਲੋਂ ਮੰਗ ਕੀ ਕਰਦੇ ਹੁਣ ਤੁਸੀਂ?
ਮੰਗ ਮੰਗਦੇ ਆ ਵੀ ਇਨਸਾਫ ਦਿਵਾਵੋ।
ਹੈਂ, ਇਹਨੇ ਬਜ਼ੁਰਗਾਂ ਨੂੰ ਵੀ ਸਾਂਭਿਆ, ਪਹਿਲਾਂ ਨਿੱਕੇ ਜਿਹੇ ਜਵਾਕ ਨੂੰ ਵੀ ਸਾਂਭਦਾ, ਫਿਰ ਮੈਂ ਨਾ ਦੋ ਬਜ਼ੁਰਗਾਂ ਨੂੰ ਸਾਂਭਦਾ ਤੇ ਇੱਕ ਨੂੰ ਚੱਕ ਕੇ ਲੈ ਗਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਤੁਹਾਡਾ?
ਕਿਰਨਦੀਪ ਕੌਰ ਜੀ।
ਕਿਰਨਦੀਪ ਜੀ, ਅੱਜ ਕੀ ਗੱਲਬਾਤ ਹੋਈ ਹੈ ਜਿਹੜਾ ਕਿ ਤੁਹਾਨੂੰ ਇਸ ਜਗ੍ਹਾ ਦੇ ਉੱਤੇ ਥਾਣੇ ਦੇ ਵਿੱਚ ਪਹੁੰਚਣਾ ਪਿਆ?
ਸਰ, ਮੇਰੇ ਨਾ ਦਾਦਾ ਜੀ ਪੂਰੇ ਹੋ ਗਏ ਸੀ ਪੰਦਰਾਂ ਤਰੀਕ ਨੂੰ ਜੀ।
ਜੀ
ਜਿਹੜਾ ਮੇਰਾ ਐਕਸ ਹਸਬੈਂਡ ਆ, ਉਹਨੇ ਸਾਨੂੰ ਦੱਸਿਆ ਨਹੀਂ, ਉਹਨੇ ਜੀ ਉਹਦਾ ਮਰਡਰ ਕੀਤਾ ਤੇ ਉਹਨੇ ਸਾਨੂੰ ਮੂੰਹ ਤੱਕ ਨਹੀਂ ਦਿਖਾਇਆ ਜੀ, ਬਿਨਾਂ ਦੱਸੇ ਸਾਨੂੰ ਸੰਸਕਾਰ ਕਰਤਾ।
ਜੀ ਜੀ
ਤੇ ਸਾਨੂੰ ਸਾਹਨੇ ਵਾਲੋਂ ਕਿਸੇ ਨੇ ਫੋਨ ਕੀਤਾ ਵੀ ਤੇਰਾ ਦਾਦਾ ਪੂਰਾ ਹੋ ਗਿਆ, ਤੇ ਅਸੀਂ ਅੱਜ ਕਿਹਾ ਵੀ ਅਸੀਂ ਭੋਗ ਤੇ ਚੱਲ ਚੱਲ ਜਾਂਦੇ ਹਾਂ।
ਜੀ
ਤੇ ਮੇਰੇ ਡੈਡੀ ਇਕਬਾਲ ਸਿੰਘ ਜੀ ਕਹਿੰਦੇ ਵੀ ਮੈਂ ਚੱਪਲ ਪਾ ਲਵਾਂ, ਵੀ ਜੁੱਤੀ ਮੇਰੇ ਲੱਗਦੀ ਆ। ਅਸੀਂ ਜੀ ਸਰ ਡੈਡੀ ਚੱਪਲਾਂ ਪਾਉਣ ਗਏ, ਐਨੇ ਨੂੰ ਜਿਹੜਾ ਸੁਖਜਿੰਦਰ ਸਿੰਘ ਮੇਰਾ ਐਕਸ ਹਸਬੈਂਡ ਆ, ਉਹ ਜੀ ਆ ਗਿਆ ਤੇ ਉਹ ਵੀਡੀਓ ਬਣਾਉਣ ਲੱਗ ਗਿਆ ਤੇ ਉਹਨੇ ਮੇਰੇ ਪਹਿਲਾਂ ਬਾਲਟੀ ਮਾਰੀ ਜੀ, ਫਿਰ ਮੈਨੂੰ ਗਾਲਾਂ ਕੱਢੀਆਂ, ਲੱਤ ਵੀ ਮੇਰੇ ਮਾਰੀ ਢਿੱਡ 'ਚ। ਤੇ ਉਹ ਤੋਂ ਬਾਅਦ ਸਰ ਤੇ ਲੱਤ ਵੀ ਮਾਰੀ ਢਿੱਡ 'ਚ। ਫਿਰ ਉਹ ਤੋਂ ਬਾਅਦ ਉਹਦੀ ਮੰਮੀ ਆ ਗਈ, ਮਾਸੀਆਂ ਆ ਗਈਆਂ ਮੇਰੀਆਂ, ਜਸਵਿੰਦਰ ਕੌਰ ਤੇ ਜਿੰਦਰ ਕੌਰ ਤੇ ਬਲਵਿੰਦਰ ਕੌਰ ਉਹਦੀ ਮੰਮੀ, ਸੁਖਜਿੰਦਰ ਸਿੰਘ ਦੀ ਮੰਮੀ, ਉਹਦਾ ਭਰਾ, ਉਹਦਾ ਮਾਮਾ ਤੇ ਮੇਰੀ ਮਾਸੀ ਦਾ ਮੁੰਡਾ, ਇਹ ਆ ਕੇ ਸਾਨੂੰ ਚਿੰਬੜ ਗਏ, ਮਾਰਨ ਲੱਗ ਗਏ, ਡੰਡੇ ਡੁੰਡੇ ਚੱਕ ਲਿਆਈ ਬਲਵਿੰਦਰ ਕੌਰ।
ਜੀ
ਇਹਨੇ ਮੇਰੇ ਵਾਲ ਵੀ ਫੜੇ ਸਰ, ਤੇ ਕਹਿੰਦੇ ਵੀ ਤੁਸੀਂ ਨਿਕਲੋ, ਐ ਆ ਵੀ ਵੀ ਕਹਿੰਦੇ ਤੁਸੀਂ ਇੱਥੇ ਕੀ ਕਰਨ ਆਏ ਹੋ, ਨਿਕਲੋ। ਤੇ ਫਿਰ ਸਰ ਸੁਖਜਿੰਦਰ ਸਿੰਘ ਅੰਦਰੋਂ ਕਿਰਪਾਨ ਲੈ ਕੇ ਆਇਆ ਤੇ ਸਰ ਇਹਨੇ ਮੇਰੇ ਆ ਕੇ ਇੱਥੇ ਬਾਂਹ ਤੇ ਟੱਕ ਮਾਰਿਆ, ਟਾਂਕੇ ਲੱਗੇ ਆ।
ਕਿੰਨੇ ਟੈਂਕੇ ਲੱਗੇ?
ਸਰ ਉਹ ਐਮ ਆਰ ਐਲ ਤੇ ਲਿਖਿਆ ਹੋਇਆ ਵਾ, ਪਰਚੀ ਤੇ ਲਿਖਿਆ ਹੋਇਆ ਵਾ।
ਜੀ।
ਹਾਂਜੀ।
ਤੇ ਇਹ ਜਿਹੜੀ ਲੜਾਈ ਹੋਈ ਆ ਉਹਦੀ ਵਜ੍ਹਾ ਕੀ ਹੈ, ਰੰਜਿਸ਼ਬਾਜੀ ਕੀ ਹੈ ਜੀ ਇਹ ਤੁਹਾਡੇ ਨਾਲ?
ਵਜ੍ਹਾ ਤਾਂ ਸਰ ਕੁਛ ਵੀ ਨਹੀਂ ਸੀਗੀ, ਅੱਜ ਦਾਦਾ ਜੀ ਦਾ ਭੋਗ ਸੀਗਾ, ਮੇਰੇ ਫਾਦਰ ਸਾਹਿਬ ਇਕਬਾਲ ਸਿੰਘ ਦੇ ਨਾਮ ਘਰ ਵਾ ਜੀ। ਉਹ ਡੈਡੀ ਜੀ ਕਹਿੰਦੇ ਵੀ ਬਸ ਮੇਰੀ ਜੁੱਤੀ ਆ ਜਿਹੜੀ ਜੁੱਤੀ ਪਾਈ ਹੋਈ ਸੀ ਵੀ ਜੀ ਨਵੀਂ ਨਵੀਂ ਜੁੱਤੀ ਪਾਈ ਹੋਈ ਸੀਗੀ, ਤੇ ਉਹ ਕਹਿੰਦੇ ਵੀ ਮੈਂ ਮੇਰੀ ਗੁਰਦੁਆਰਾ ਸਾਹਿਬ ਕੋਈ ਜੁੱਤੀ ਨਾ ਚੱਕ ਲਵੇ, ਮੈਂ ਚੱਪਲ ਪਾ ਲਵਾਂ।
ਜੀ।
ਐਨੇ ਨੂੰ ਜੀ ਮੈਂ ਕਿਹਾ ਚੱਲ ਡੈਡੀ ਪਾ ਲਾ ਚੱਪਲ, ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਐਨੇ ਨੂੰ ਸੁਖਜਿੰਦਰ ਸਿੰਘ ਆ ਕੇ ਸਾਨੂੰ ਆਵਾ ਤਾਵਾ ਬੋਲਣ ਲੱਗ ਗਿਆ, ਗਾਲਾਂ ਕੱਢਣ ਲੱਗ ਗਿਆ, ਤੇ ਮਾਸੀਆਂ ਵੀ ਮੇਰੇ ਵਾਲਾਂ ਨੂੰ ਚਿੰਬੜ ਗਈਆਂ, ਜਸਵਿੰਦਰ ਕੌਰ ਤੇ ਜਿੰਦਰ ਕੌਰ ਜੀ, ਉਹਦੀ ਮਾਂ ਵੀ ਬੋਲਣ ਲੱਗ ਗਈ। ਉਹਨਾਂ ਨੇ ਡੰਡੇ ਚੱਕੇ, ਇਹਨਾਂ ਇਹਨਾਂ ਨੇ ਫੜੇ ਡੰਡੇ, ਨਾਲ ਮੇਰੀ ਆਂਟੀਆਂ ਸੀਗੀਆਂ, ਅਸੀਂ ਕਿਹਾ ਚੱਲ ਭੋਗ ਤੇ ਜਾਣਾ ਵੀ ਕਿਤੇ ਚੰਬੜ ਨਾ ਜਾਣ, ਤੇ ਤਾਂ ਅਸੀਂ ਇਹਨਾਂ ਨੂੰ ਨਾਲ ਲੈ ਕੇ ਆਏ, ਇਹਨਾਂ ਨੇ ਡੰਡੇ ਫੜੇ ਉਹਨਾਂ ਤੋਂ।
ਜਿਹੜੇ ਤੁਹਾਡੇ ਹਸਬੈਂਡ ਆ ਉਹਨਾਂ ਨਾਲ ਤੁਹਾਡਾ ਤਲਾਕ ਹੋ ਚੁੱਕਿਆ ਕਿ ਹਜੇ ਨਹੀਂ?
ਹਾਂਜੀ ਸਰ, ਤਲਾਕ ਹੋ ਚੁੱਕਿਆ। ਉੱਨੀ ਤਰੀਕ ਨੂੰ ਉਹਨੇ ਜੱਜ ਦੇ ਰਾਹੀਂ ਮੈਨੂੰ ਵੀਹ ਲੱਖ ਦਾ ਚੈੱਕ ਦਿੱਤਾ ਸੀ, ਜੋ ਬਾਉਂਸ ਹੋ ਗਿਆ।
ਜੀ।
ਤੇ ਜੱਜ ਸਾਹਿਬ ਨੇ ਸਤਾਈ ਤਰੀਕ ਪਾਈ ਸੀਗੀ ਵੀ ਵੀ
ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਨੇ ਤੁਹਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਪੈਸੇ ਨਾ ਦੇਣੇ ਪੈਣ?
ਹਾਂਜੀ ਸਰ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ, ਕਿਰਪਾਨ ਮਾਰੀ ਨਹੀਂ, ਬੰਦਾ ਕੋਈ ਨਹੀਂ ਕਿਰਪਾਨ ਚੱਕਦਾ ਹੈਗਾ ਵੀ ਜਿੰਨੀ ਮਰਜ਼ੀ ਲੜਾਈ ਹੋਵੇ। ਤੇ ਸਰ ਪਹਿਲਾਂ ਇਹਨੇ ਮੇਰੇ ਫਾਦਰ ਸਾਹਿਬ ਨੂੰ ਆਪਣੇ ਪਿੰਡ ਲਿਜਾ ਕੇ ਮਾਰਿਆ, ਉਹਦਾ ਮਰਡਰ ਕੀਤਾ ਤਾਂ ਜੋ ਅਸੀਂ ਰੌਲਾ ਨਾ ਪਾ ਸਕੀਏ।
ਹੈ ਨਾ ਇਹਨੇ ਮਰਡਰ ਕੀਤਾ ਵਾ, ਵੀ ਅਸੀਂ ਰੌਲਾ ਨਾ ਪਾਈਏ। ਸਾਨੂੰ ਕਿਸੇ ਨੇ ਨਹੀਂ ਦੱਸਿਆ ਹੈਗਾ ਵੀ ਨਹੀਂ ਅਸੀਂ ਆਉਂਦੇ, ਪੋਸਟਮਾਸਟਮ ਕਰਾਉਂਦੇ, ਸਭ ਕੁਝ ਕਰਾਉਂਦੇ। ਇਹਨੇ ਆਪਦੇ ਪਿੰਡ ਲਿਜਾ ਕੇ ਉਹਨੂੰ ਮਾਰਿਆ ਵਾ, ਨਾਮ ਲਾਇਆ ਕਿ ਅਟੈਕ ਹੋ ਗਿਆ। ਜੇ ਅਸੀਂ ਆਉਂਦੇ, ਅਸੀਂ ਪੋਸਟਮਾਸਟਮ ਕਰਾਉਂਦੇ, ਸਾਰਾ ਕੁਝ ਕਰਾਉਂਦੇ। ਤੇ ਸਰ
ਹੁਣ ਤੁਸੀਂ ਥਾਣੇ ਦੇ ਵਿੱਚ ਕੰਪਲੇਂਟ ਲਿਖਾਈ ਆ ਤੇ ਮੁਲਾਜ਼ਮਾਂ ਦੇ ਦੁਆਰਾ ਤੁਹਾਨੂੰ ਕੀ ਵਿਸ਼ਵਾਸ ਦਵਾਇਆ ਗਿਆ?
ਉਹਨਾਂ ਨੇ ਕੁਛ ਨਹੀਂ ਵਿਸ਼ਵਾਸ ਦਿਵਾਇਆ, ਉਹਨਾਂ ਨੇ ਕੰਪਲੇਂਟ ਲਿਖ ਲਈ ਹੈ ਸਰ।
ਤੇ ਕਾਰਵਾਈ ਨੂੰ ਕੀ ਕਿਹਾ ਜੀ ਉਹਨਾਂ ਨੇ?
ਕਾਰਵਾਈ ਨੂੰ ਉਹਨਾਂ ਨੇ ਕੁਛ ਨਹੀਂ ਕਿਹਾ, ਉਹ ਕਹਿੰਦੇ ਤੁਸੀਂ ਬਾਹਰ ਚੱਲੋ।
ਮੰਗ ਕੀ ਕਰਦੇ ਹੋ ਤੁਸੀਂ?
ਮੈਂ ਸਰ ਮੰਗ ਕਰਦੀ ਹਾਂ, ਮੇਰੀ ਇਹਨੇ ਪਹਿਲਾਂ ਜ਼ਮੀਨ ਵੀ ਮੇਰੇ ਤੋਂ ਧੋਖੇ ਨਾਲ ਨਾ ਕਰਵਾਈ ਹੈ, ਮੇਰੇ ਘਰ ਤੇ ਵੀ ਕਬਜ਼ਾ ਕਰੀ ਬੈਠਾ ਵਾ ਜ਼ਮੀਨ।
ਜਿਹੜੀ ਉਹ ਪ੍ਰਾਪਰਟੀ ਉਹ ਤੁਹਾਡੀ ਆਪਣੀ ਪ੍ਰਾਪਰਟੀ?
ਹਾਂਜੀ ਸਰ, ਮੈਂ ਉਹਦੇ ਨਾਮ ਸਾਹਨੇਵਾਲ ਦੇ, ਅ, ਮੇਰੇ ਦਾਦਾ ਜੀ ਨੇ ਮੇਰੇ ਨਾਮ ਪ੍ਰਾਪਰਟੀ ਕਰਾਈ ਸੀ ਚਾਰ ਕਿੱਲੇ। ਉਹ ਮੈਂ ਇਹਨੇ ਮੈਨੂੰ ਗੱਲਾਂ 'ਚ ਲਾ ਲਿਆ ਵੀ ਮੈਂ ਤੁਹਾਡਾ ਵਾਂ, ਮੈਂ ਤੁਹਾਡਾ ਵਾਂ, ਵੀ ਤੁਸੀਂ ਵੀ, ਤੇ ਤਾਂ ਕਰਕੇ ਫਿਰ ਮੈਂ ਗੱਲਾਂ ਇਹਦੀਆਂ ਚ ਆ ਕੇ ਇਹਦੇ ਨਾਮ ਕਰਵਾਤੀ ਪ੍ਰਾਪਰਟੀ।
ਸਰ, ਕੀ ਪੂਰਾ
ਜਸਪ੍ਰੀਤ।
ਜਸਪ੍ਰੀਤ ਜੀ, ਅੱਜ ਇੱਕ ਮਾਮਲਾ ਤੁਹਾਡੇ ਕੋਲ ਆਇਆ ਹੈ ਪਰਿਵਾਰਾਂ ਦਾ ਆਪਸ ਦੇ ਵਿੱਚ ਕਾਫੀ ਜ਼ਿਆਦਾ ਗੰਭੀਰ ਝਗੜਾ ਹੋਇਆ ਔਰ ਲੜਕੀ ਦਾ ਇਲਜ਼ਾਮ ਹੈ ਕਿ ਉਹਦੇ ਐਕਸ ਹਸਬੈਂਡ ਵੱਲੋਂ ਜਿਹੜਾ ਹੈ ਜਾਨਲੇਵਾ ਹਮਲਾ ਕੀਤਾ ਗਿਆ, ਤੇ ਕੀ ਪੂਰਾ ਮਾਮਲਾ ਹੈ ਇਹਦੇ ਵਿੱਚ?
ਇਹ ਲਗਭਗ ਦੋ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪੱਕਾ ਦਰਵਾਜ਼ਾ ਪੁਰਾਣਾ ਬਾਜ਼ਾਰ ਸਾਹਨੇਵਾਲ ਦੇ ਹਲਕੇ ਦੇ ਵਿੱਚ ਇੱਕ ਲੜਾਈ ਝਗੜਾ ਹੋਇਆ ਹੈ ਤੇ ਉਸ ਝਗੜੇ ਵਿੱਚ ਦੋਨੋਂ ਧਿਰਾਂ ਨੇ ਆਪਣੀ ਐਮਐਲਆਰ ਪੇਸ਼ ਕਰ ਲਈ ਕਰ ਦਿੱਤੀ ਹੈ ਤੇ ਕਾਨੂੰਨ ਮੁਤਾਬਕ ਜੋ ਵੀ ਬਣਦੀ ਕਾਰਵਾਈ ਹੋਊਗੀ, ਉਹ ਅਮਲ ਵਿੱਚ ਲਿਆਂਦੀ ਜਾਊਗੀ।
ਹਜੇ ਤੱਕ ਅਹ, ਜਿਹੜੀ ਕਰੰਟ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦੇ ਤੱਥ ਜਿਹੜੇ ਸਾਹਮਣੇ ਆਏ?
ਹਲੇ ਜੇ ਦਰਖਾਸਤ ਦੀ ਧਿਰਾਂ ਸਭ ਤੋਂ ਪਹਿਲਾਂ ਸੁਖਜਿੰਦਰ ਸਿੰਘ, ਉਹਨਾਂ ਵੱਲੋਂ ਆਪਣੇ ਬਿਆਨ ਨੋਟ ਕਰਾ ਦਿੱਤੇ ਗਏ ਹਨ ਤੇ ਦੂਜੀ ਧਿਰ ਕਿਰਨਦੀਪ ਕੌਰ ਦੇ ਬਿਆਨ ਲਿਖੇ ਜਾ ਰਹੇ ਹਨ ਤੇ ਜੋ ਵੀ ਇਹਨਾਂ ਤੋਂ ਸਾਹਮਣੇ ਆਊਗਾ, ਉਹ ਅੱਗੇ ਬਰੀਫ ਕਰ ਦਿੱਤਾ ਜਾਊਗਾ।
ਸਰ, ਕੋਈ ਸੀਸੀਟੀਵੀ ਕੈਮਰੇ ਦੀ ਵੀਡੀਓ ਵਗੈਰਾ ਵੀ ਕੀਤੀ ਹੈ?
ਅਹ ਇਹ ਕਿਹਾ ਗਿਆ ਕਿ ਉੱਥੇ ਕੈਮਰੇ ਸੀਗੇ, ਉਹਨਾਂ ਦੀ ਘੋਖ ਪੜਤਾਲ ਕੀਤੀ ਜਾ ਰਹੀ ਆ। ਜੋ ਵੀ ਉਹਨਾਂ ਤੋਂ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੇ ਜਾਣਗੇ।